ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਧਨੀਏ ਦੇ ਪੁਦੀਨੇ ਦੀ ਚਟਨੀ ਦੀ ਰੈਸਪੀ, ਜਿਹੜੀ ਕਿ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਧਨੀਏ ਦੇ ਪੁਦੀਨੇ ਦੀ ਚਟਨੀ ਬਣਾਉਣ ਦੇ ਲਈ ਜੀ ਆਪਾਂ ਲਏ ਚਾਰ ਪਿਆਜ਼, ਦੋ ਟਮਾਟਰ, ਚਾਰ ਲਈਆਂ ਆਪਾਂ ਹਰੀਆਂ ਮਿਰਚਾਂ ਤੇ ਪੁਦੀਨਾ ਜਿਹੜਾ ਤੁਸੀਂ ਧਨੀਏ ਤੋਂ ਅੱਧਾ ਲੈਣਾ ਤੇ ਧਨੀਆ ਜਿਹੜਾ ਤੁਸੀਂ ਪੁਦੀਨੇ ਤੋਂ ਡਬਲ ਲੈਣਾ। ਤੇ ਪੁਦੀਨਾ ਜਿਹੜਾ ਤੁਸੀਂ ਇਸ ਤਰ੍ਹਾਂ ਲਵੇ ਲਵੇ ਇਹਦੇ ਉੱਪਰ ਤੋਂ ਟੂਸੇ ਤੋੜ ਲੈਣੇ ਆ ਤੁਸੀਂ, ਤੇ ਜਾਂ ਫਿਰ ਇਹਦੇ ਪੱਤੇ ਤੋੜ ਲੈਣੇ ਆ। ਤੇ ਧਨੀਆ ਵੀ ਤੁਸੀਂ ਬਿਨਾਂ ਡੰਡਲਾਂ ਤੋਂ ਲੈਣਾ, ਜਾਣੀ ਕਿ ਧਨੀਏ ਦੇ ਪੱਤੇ ਲੈਣੇ ਆ ਤੁਸੀਂ ਸਾਫ਼-ਸਾਫ਼, ਕੋਈ ਪੱਤਾ ਜਿਹੜਾ ਆਪਣਾ ਇਹਦੇ ਵਿੱਚ ਖਰਾਬ ਨਾ ਹੋਵੇ। ਤੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਧੋ ਲੈਣਾ, ਕਿਉਂਕਿ ਧਨੀਏ ਦੇ ਤੇ ਪੁਦੀਨੇ ਤੇ ਰੇਤ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ। ਤੇ ਦੋ ਤੋਂ ਤਿੰਨ ਪਾਣੀ ਵਾਸ਼ ਕਰ ਲੈਣਾ। ਹੁਣ ਕਰਦੇ ਹਾਂ ਜੀ ਆਪਾਂ ਧਨੀਏ ਤੇ ਪੁਦੀਨੇ ਦੀ ਚਟਨੀ ਦੀ ਰੈਸਪੀ ਨੂੰ ਸ਼ੁਰੂ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਪਿਆਜ਼ ਜਿਹੜੇ ਕੱਟ ਕਰ ਲਾਂਗੇ। ਚਟਨੀ ਹੈ ਜਿਹੜੀ ਆਪਾਂ ਬਣਾ ਰਹੇ ਹਾਂ ਜੀ ਕੁੰਡੇ ਦੇ ਵਿੱਚ। ਸਹੀ ਜਿਹੜਾ ਚਟਨੀ ਦਾ ਸਵਾਦ ਆ, ਉਹ ਕੁੰਡੇ ਘੋਟੇ ਦੀ ਚਟਨੀ ਦਾ ਸਵਾਦ ਹੀ ਹੁੰਦਾ। ਵੈਸੇ ਤਾਂ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਵੀ ਬਣਾ ਸਕਦੇ ਹੋ, ਪਰ ਕੁੰਡੇ ਘੋਟੇ ਦੀ ਚਟਨੀ ਹੈ ਜਿਹੜੀ, ਉਹਦਾ ਅਲੱਗ ਹੀ ਇੱਕ ਸਵਾਦ ਹੁੰਦਾ। ਤੇ ਪਿਆਜ਼ ਆ ਜਿਹੜੇ ਤੁਸੀਂ ਇਸ ਤਰ੍ਹਾਂ ਥੋੜ੍ਹੇ ਜਿਹੇ ਛੋਟੇ ਛੋਟੇ ਕੱਟ ਕਰ ਲੈਣੇ ਆ, ਕਿਉਂਕਿ ਕੁੱਟਣ ਦੇ ਵਿੱਚ ਫਿਰ ਆਪਾਂ ਨੂੰ ਆਸਾਨੀ ਹੋਊਗੀ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਾਂ ਕੱਟ ਕਰ ਲਏ ਆ, ਤੇ ਹੁਣ ਕੱਟ ਕਰ ਲਾਂਗੇ ਆਪਾਂ ਟਮਾਟਰ। ਤੇ ਟਮਾਟਰ ਵੀ ਆ ਜਿਹੜੇ ਤੁਸੀਂ ਇਸ ਤਰ੍ਹਾਂ ਥੋੜ੍ਹੇ ਛੋਟੇ ਪੀਸਾਂ ਦੇ ਵਿੱਚ ਹੀ ਕੱਟ ਕਰਨਾ ਇਹਨਾਂ ਨੂੰ। ਤੇ ਲਓ ਜੀ, ਟਮਾਟਰ ਆ ਜਿਹੜੇ ਆਪਾਂ ਕੱਟ ਕਰ ਲਏ ਆ, ਤੇ ਹਰੀਆਂ ਮਿਰਚਾਂ ਨੂੰ ਵੀ ਹੁਣ ਆਪਾਂ ਕੱਟ ਕਰ ਲਾਂਗੇ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਛੋਟੇ ਕੱਟ ਕਰਾਂਗੇ ਇਸ ਤਰ੍ਹਾਂ। ਜਿੰਨੀਆਂ ਵੀ ਚੀਜ਼ਾਂ ਆਪਾਂ ਕੱਟ ਕਰਨੀਆਂ ਸੀ ਉਹ ਆਪਾਂ ਕਰ ਲਈਆਂ। ਤੇ ਹੁਣ ਆਪਾਂ ਜੀ ਕਰਦੇ ਹਾਂ ਫਿਰ ਚਟਨੀ ਦੀ ਰੈਸਪੀ ਨੂੰ ਸ਼ੁਰੂ। ਧਨੀਆ ਤੇ ਪੁਦੀਨਾ ਜਿਹੜਾ ਤੁਸੀਂ ਇਕੱਠਾ ਕੁੱਟਣਾ ਇਹਨਾਂ ਨੂੰ, ਤੇ ਇਕੱਠੇ ਹੀ ਇਹਨਾਂ ਨੂੰ ਪਾ ਲੈਣਾ ਕੁੰਡੇ ਦੇ ਵਿੱਚ। ਤੇ ਲਓ ਜੀ, ਧਨੀਆ ਤੇ ਪੁਦੀਨਾ ਜਿਹੜਾ ਆਪਾਂ ਕੁੰਡੇ ਦੇ ਵਿੱਚ ਪਾ ਲਿਆ। ਧਨੀਆ ਜਿਹੜਾ ਆਪਾਂ ਪੁਦੀਨੇ ਤੋਂ ਡਬਲ ਲਿਆ, ਤੇ ਜਿਹੜਾ ਪੁਦੀਨਾ ਉਹ ਧਨੀਏ ਤੋਂ ਜਾਣੀ ਕਿ ਆਪਾਂ ਅੱਧਾ ਲਿਆ। ਤੇ ਹੁਣ ਇਹਨੂੰ ਆਪਾਂ ਕੁੱਟਣਾ ਕਰਦੇ ਹਾਂ ਸ਼ੁਰੂ। ਹੋਰ ਇਹਦੇ ਵਿੱਚ ਤੁਸੀਂ ਕੋਈ ਚੀਜ਼ ਨਹੀਂ ਪਾਉਣੀ ਗੀ। ਤਾਂ ਲਓ ਜੀ, ਪੁਦੀਨਾ ਤੇ ਧਨੀਆ ਜਿਹੜਾ ਆਪਾਂ ਕਾਫੀ ਕੁੱਟ ਲਿਆ ਜੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ, ਤਾਂ ਨਾਲ ਹੀ ਪਾ ਲਾਂਗੇ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ। ਨਮਕ ਪਾਉਣ ਦੇ ਨਾਲ ਜਿਹੜਾ ਧਨੀਆ ਤੇ ਪੁਦੀਨਾ ਆਪਣਾ ਬਹੁਤ ਜਲਦੀ ਕੁੱਟਿਆ ਜਾਊਗਾ। ਤਾਂ ਹੁਣ ਆਪਾਂ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਤੇ ਲਓ ਜੀ, ਪੁਦੀਨਾ ਤੇ ਧਨੀਆ ਜਿਹੜਾ ਆਪਾਂ ਕੁੱਟ ਲਿਆ, ਤੇ ਹਰੀਆਂ ਮਿਰਚਾਂ ਵੀ ਆਪਾਂ ਚੰਗੀ ਤਰ੍ਹਾਂ ਨਾਲ ਕੁੱਟ ਲਈਆਂ। ਤਾਂ ਹੁਣ ਆਪਾਂ ਧਨੀਏ ਤੇ ਪੁਦੀਨੇ ਨੂੰ ਕੱਢ ਲਾਂਗੇ ਇੱਕ ਕੌਲੀ ਦੇ ਵਿੱਚ। ਚਟਨੀ ਹੈ ਜਿਹੜੀ ਤੁਸੀਂ ਕੁੰਡੇ ਦੇ ਵਿੱਚ ਹੀ ਬਣਾਇਆ ਜੇ, ਜੇ ਸਹੀ ਸਵਾਦ ਲੈਣਾ ਤਾਂ ਚਟਨੀ ਦਾ ਤੁਸੀਂ ਬਹੁਤ ਹੀ ਜ਼ਿਆਦਾ ਟੇਸਟੀ ਹੈ ਜਿਹੜੀ ਤੁਹਾਡੀ ਧਨੀਏ ਪੁਦੀਨੇ ਦੀ ਚਟਨੀ ਬਣੂਗੀ। ਤਾਂ ਹੁਣ ਆਪਾਂ ਕੁੰਡੇ ਦੇ ਵਿੱਚ ਪਾ ਲਾਂਗੇ ਪਿਆਜ਼। ਤਾਂ ਪਹਿਲਾਂ ਆਪਾਂ ਕੁੱਟਾਂਗੇ ਇਕੱਲੇ ਪਿਆਜ਼, ਟਮਾਟਰ ਆ ਜਿਹੜੇ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਟਮਾਟਰ ਆ ਜਿਹੜੇ ਤੁਸੀਂ ਨਾਲ ਨਹੀਂ ਪਾਉਣੇਗੇ, ਨਹੀਂ ਤਾਂ ਫਿਰ ਛਿੱਟੇ ਪੈਣਗੇ ਤੁਹਾਡੇ ਤੇ, ਟਮਾਟਰ ਆ ਜਿਹੜਾ ਫਿਰ ਪਾਣੀ ਛੱਡ ਜਾਂਦੇ ਆ। ਤਾਂ ਹੁਣ ਆਪਾਂ ਇਕੱਲੇ ਪਿਆਜ਼ ਕੁੱਟਾਂਗੇ।
ਤਾਂ ਲਓ ਜੀ, ਗੰਢਿਆਂ ਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਕੁੱਟ ਲਿਆ। ਤਾਂ ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਟਮਾਟਰ। ਤੇ ਮੇਰੇ ਇਸ ਤਰੀਕੇ ਦੇ ਨਾਲ chutney ਹੈ ਜਿਹੜੀ ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਵੇਖਣਾ। ਇਹ chutney ਹੈ ਜਿਹੜੀ ਤੁਹਾਡੀ ਨਾ ਤਾਂ ਘੱਟੋ ਘੱਟ ਪੰਦਰਾਂ ਦਿਨਾਂ ਤੱਕ ਖਰਾਬ ਹੋਊਗੀ ਤੇ ਨਾ ਹੀ chutney ਦਾ ਜਿਹੜਾ ਰੰਗ ਆ ਉਹ ਚੇਂਜ ਹੋਊਗਾ। ਕਈ ਵਾਰੀ ਜਿਹੜੀ ਪੁਦੀਨੇ ਤੇ ਧਨੀਏ ਦੀ chutney ਆ ਉਹ ਕਾਲੀ ਹੋ ਜਾਂਦੀ ਆ, ਆਪਣੀ ਬਣਾਈ ਹੋਈ chutney ਹੈ ਜਿਹੜੀ ਕਾਲੀ ਨਹੀਂ ਹੋਊਗੀ। ਤੁਹਾਨੂੰ ਮੈਂ ਦੱਸੂੰਗਾ ਵੀ ਆਪਾਂ ਇਹਨੂੰ ਸਟੋਰ ਕਿਵੇਂ ਕਰਨਾ ਜਿਹੜੀ ਘੱਟੋ ਘੱਟ ਪੰਦਰਾਂ ਦਿਨਾਂ ਤੱਕ ਖਰਾਬ ਨਾ ਹੋਵੇ। ਤੇ ਹੁਣ ਆਪਾਂ ਟਮਾਟਰ ਆ ਜਿਹੜੇ ਚੰਗੀ ਤਰ੍ਹਾਂ ਕੁੱਟ ਲਾਂਗੇ। ਟਮਾਟਰ ਕੁੱਟਦੇ ਸਮੇਂ ਤੁਸੀਂ ਧਿਆਨ ਨਾਲ ਕੁੱਟਣਾ ਵੀ ਛਿੱਟੇ ਆ ਜਿਹੜੇ ਆਪਣੇ ਤੇ ਨਾ ਪੈਣ ਜ਼ਿਆਦਾ। ਤਾਂ ਲਓ ਜੀ, ਟਮਾਟਰ ਵੀ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਕੁੱਟ ਲਏ ਆ। ਤਾਂ ਹੁਣ ਇਹਦੇ ਵਿੱਚ ਪਾ ਲਾਂਗੇ ਆਪਾਂ ਧਨੀਆ ਤੇ ਪੁਦੀਨਾ ਜਿਹੜਾ ਆਪਾਂ ਕੁੱਟ ਕੇ ਰੱਖਿਆ ਪਹਿਲਾਂ, ਤਾਂ ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ। ਤਾਂ chutney ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਟੀਸਪੂਨ ਵਿਨੇਗਰ ਦਾ, ਤੇ ਜਾਂ ਫਿਰ ਤੁਸੀਂ ਇਹਦੇ ਵਿੱਚ ਲੈਮਨ ਜੂਸ ਵੀ ਪਾ ਸਕਦੇ ਹੋ ਜੇਕਰ ਤੁਹਾਡੇ ਕੋਲ ਵਿਨੇਗਰ ਨਹੀਂ ਹੈਗਾ ਤਾਂ। ਤਾਂ ਵਿਨੇਗਰ ਪਾਉਣ ਦੇ ਨਾਲ chutney ਹੈ ਜਿਹੜੀ ਆਪਣੀ ਘੱਟੋ ਘੱਟ ਪੰਦਰਾਂ ਦਿਨਾਂ ਤੱਕ ਖਰਾਬ ਨਹੀਂ ਹੋਊਗੀ। ਤੇ ਹੁਣ ਆਪਾਂ ਧਨੀਏ ਤੇ ਪੁਦੀਨੇ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ chutney ਦੀ ਰੰਗਤ ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਆਈ ਆਪਣੀ, ਤੇ ਇਸੇ ਤਰ੍ਹਾਂ ਹੀ chutney ਰਹੂਗੀ ਆਪਣੀ ਪੰਦਰਾਂ ਦਿਨ ਤੱਕ, ਬਿਲਕੁਲ ਵੀ ਬਲੈਕ ਨਹੀਂ ਹੋਊਗੀ। ਤਾਂ ਲਓ ਜੀ, ਤਾਂ chutney ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਨਮਕ ਚੈੱਕ ਕਰਾਂਗੇ। ਤਾਂ ਨਮਕ ਪਾਇਆ ਸੀ ਇਹਦੇ ਵਿੱਚ ਆਪਾਂ ਹਾਫ ਟੀ ਸਪੂਨ, ਤਾਂ ਹਾਫ ਟੀ ਸਪੂਨ ਆਪਾਂ ਹੋਰ ਪਾ ਲਾਂਗੇ। ਤਾਂ ਮਿਰਚ ਨਹੀਂ ਤੁਸੀਂ ਪਾਉਣੀ ਹੈਗੀ ਇਹਦੇ ਵਿੱਚ, ਕਿਉਂਕਿ ਮਿਰਚਾਂ ਜਿਹੜੀਆਂ ਆਪਾਂ ਇਹਦੇ ਵਿੱਚ ਹਰੀਆਂ ਪਾਈਆਂ ਹੋਈਆਂ ਪਹਿਲਾਂ। ਤਾਂ ਨਮਕ ਆ ਜਿਹੜਾ ਆਪਾਂ ਇੱਕ ਟੀਸਪੂਨ ਪਾਇਆ ਟੋਟਲ ਇਹਦੇ ਵਿੱਚ, ਅੱਧਾ ਟੀਸਪੂਨ ਆਪਾਂ ਪਹਿਲਾਂ ਪਾਇਆ ਸੀ ਤੇ ਅੱਧਾ ਟੀਸਪੂਨ ਹੁਣ ਆਪਾਂ ਪਾ ਲਿਆ। ਤੇ ਨਮਕ ਨੂੰ ਕਰ ਲਾਂਗੇ ਹੁਣ ਆਪਾਂ ਮਿਕਸ। ਤੇ ਲਓ ਜੀ, chutney ਹੈ ਜਿਹੜੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ ਹੈ। ਤੇ ਹੁਣ ਮੈਂ ਤੁਹਾਨੂੰ ਦੱਸੂੰਗਾ ਵੀ ਆਪਾਂ ਇਹਨੂੰ ਸਟੋਰ ਕਿੱਦਾਂ ਕਰਨਾ ਜਿਹੜੀ ਆਪਣੀ ਘੱਟੋ ਘੱਟ ਪੰਦਰਾਂ ਦਿਨ ਤੱਕ ਖਰਾਬ ਨਾ ਹੋਵੇ। ਤੇ ਲੁੱਕ ਚੈੱਕ ਕਰੋ ਤੁਸੀਂ chutney ਦੀ, ਕਿੱਡੀ ਸੋਹਣੀ ਲੁੱਕ ਆਈ ਆਪਣੀ chutney ਦੀ। ਤਾਂ ਸਟੋਰ ਕਰਨ ਦੇ ਲਈ ਆਪਾਂ ਲਵਾਂਗੇ ਇੱਕ ਏਅਰ ਟਾਈਟ ਡੱਬੀ, ਤਾਂ ਇਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਜ਼ਿਆਦਾ ਤੁਸੀਂ ਇਹਨੂੰ ਹਵਾ ਨਹੀਂ ਲੱਗਣ ਦੇਣੀ ਗੀ, ਤਾਂ ਪੰਦਰਾਂ ਦਿਨ ਤੱਕ chutney ਹੈ ਜਿਹੜੀ ਤੁਹਾਡੀ ਖਰਾਬ ਨਹੀਂ ਹੋਊਗੀ। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਡੱਬੀ ਦੇ ਵਿੱਚ ਪਾ ਕੇ ਸਟੋਰ ਕਰ ਲੈਣਾ। ਤਾਂ ਇਸ ਤਰ੍ਹਾਂ ਇਹਨੂੰ ਆਪਾਂ ਸਟੋਰ ਕਰਨਾ ਤੇ ਫਰਿੱਜ ਦੇ ਵਿੱਚ ਰੱਖਣਾ ਤੁਸੀਂ ਇਹਨੂੰ। ਲਓ ਜੀ, ਕਰੋ ਲੁੱਕ ਚੈੱਕ, ਧਨੀਏ ਤੇ ਪੁਦੀਨੇ ਦੀ chutney ਹੈ ਜਿਹੜੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਗਰਮੀਆਂ ਦੀ ਸੁਗਾਤ ਹੈ chutney. ਤੁਸੀਂ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਤੇ ਕਮੈਂਟ ਦੇ ਵਿੱਚ ਦੱਸਣਾ ਵੀ ਤੁਹਾਨੂੰ ਮੇਰੀ chutney ਦੀ ਰੈਸਪੀ ਕਿੱਦਾਂ ਲੱਗੀ। ਤੇ ਜੇਕਰ ਤੁਹਾਨੂੰ ਮੇਰੀ ਧਨੀਏ ਪੁਦੀਨੇ ਦੀ ਚਟਣੀ ਦੀ ਰੈਸਪੀ ਆਈ ਹੈ ਪਸੰਦ, ਤਾਂ ਫਿਰ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਤੁਹਾਡੇ ਤੱਕ ਅਗਲੀ ਰੈਸਪੀ ਦੀ ਵੀਡੀਓ ਜਲਦ ਤੋਂ ਜਲਦ ਪਹੁੰਚ ਸਕੇ। ਲਓ ਜੀ, ਫਿਰ ਮਿਲਾਂਗੇ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।